ਅਕਾਲ ਜੀ। ਕਾਫੀ ਲੋਕਾਂ ਦੀ ਖੁਆਇਸ਼ ਸੀ ਕਿ ਬਾਬਾ ਕਬੀਰ ਜੀ ਦੇ ਜਿਹੜੇ ਸ਼ਲੋਕ ਆ ਉਹ ਸਾਨੂੰ ਸੁਣਾਏ ਜਾਣ, ਤੇ ਜਿਹੜੀਆਂ ਆਪਾਂ ਸੁਬਾਹ ਫੋਟੋਆਂ ਪਾਉਣੀਆਂ ਗੁਰੂਆਂ ਦੀਆਂ, ਉਹਨਾਂ ਨੂੰ ਹੁਣ ਛੱਡ ਕੇ ਆਪਾਂ ਕੁਝ ਦਿਨ ਕਬੀਰ ਦੇ ਜਿਹੜੇ ਸ਼ਲੋਕ ਨੇ ਉਹ ਤੁਹਾਨੂੰ ਬਾਬਾ ਜੀ ਉਹ ਸੁਣਾਵਾਂਗੇ। ਕਿੰਨੇ ਮਿੰਟਾਂ ਦਾ ਸੁਣਾਵਾਂਗੇ?
ਹਾਂ, ਉਹ
ਤੁਸੀਂ ਸਾਰੇ ਸ਼ਲੋਕ ਜਿੰਨੇ ਹੈਗੇ ਆਪਾਂ ਰੋਜ਼ ਪਾਇਆ ਕਰਾਂਗੇ, ਤੁਸੀਂ ਪੰਦਰਾਂ ਕੁ ਮਿੰਟ ਦੇ ਰੋਜ਼ ਸਾਨੂੰ ਸੁਣਾ ਦਿਆ ਕਰੋ।
ਅਸੀਂ ਪੰਦਰਾਂ ਮਿੰਟ ਦੇ ਸ਼ਲੋਕ ਰੋਜ਼ ਅਸੀਂ ਬਾਬਾ ਕਬੀਰ ਜੀ ਦੇ ਤੇ ਫਰੀਦ ਜੀ ਦੇ, ਇਹ ਅਸੀਂ ਲਗਾਤਾਰ ਪੰਦਰਾਂ ਮਿੰਟ ਦੇ ਰੋਜ਼, ਮਤਲਬ ਘੱਟ ਤੋਂ ਘੱਟ ਸਾਡੇ ਇਹ ਦਸ ਦਿਨ ਲਗਾਤਾਰ ਚੱਲਣਗੇ।
ਹਾਂ ਹਾਂ, ਦਸ ਦਸ ਦਿਨ ਬਾਈ ਤੁਹਾਨੂੰ ਫਰੀਦ ਦੇ ਕਬੀਰ ਦੇ ਸ਼ਲੋਕ ਜਿਹੜੇ ਸੁਣਾਏ ਜਾਣਗੇ, ਤੇ ਉਸ ਤੋਂ ਅੱਗੇ ਜੋ ਜੋ ਵੀ ਹੋਈ ਜਾਊਗਾ।
ਉਸ ਤੋਂ ਬਾਅਦ ਫਿਰ ਅਸੀਂ ਗੁਰਬਾਣੀ ਚਲਾਇਆ
ਖਬਰਾਂ ਤੋਂ ਪਹਿਲਾਂ ਖਬਰਾਂ ਰੋਜ਼ ਪਾਉਣੀਆਂ ਹੀ ਪਾਉਣੀਆਂ, ਪਰ ਪਹਿਲਾਂ ਗੁਰਬਾਣੀ ਪਾਇਆ ਕਰਾਂਗੇ। ਲੋਕ ਫੋਟੋਆਂ ਪਾਉਂਦੇ ਆ, ਮੇਰਾ ਧਿਆਨ ਆ ਵੀ ਇਹ ਪਹਿਲਾਂ ਗੁਰਬਾਣੀ ਪਾਇਆ ਕਰੀਏ। ਜਦੋਂ ਚਲੋ ਗੁਰਬਾਣੀ ਦਾ ਕੋਈ ਹੁੰਦਾ ਹੋ ਤਾਂ ਫਿਰ ਵਿੱਚ ਦੀ ਫੋਟੋਆਂ ਵੀ ਪਾਇਆ ਕਰਾਂਗੇ। ਮੇਰਾ ਮੰਨਣਾ ਹੈ ਵੀ ਲੋਕਾਂ ਦੀ ਜਿਹੜੀ ਹੈਗੀ ਇਹ ਮੰਗ ਵੀ ਹੈ, ਤੇ ਮੇਰਾ ਮੰਨਣਾ ਵੀ ਹੈ ਵੀ ਪਹਿਲਾਂ ਆਪਾਂ ਬਾਬਾ ਜੀ ਗੁਰਬਾਣੀ ਦੇ ਪੰਦਰਾਂ ਮਿੰਟਾਂ ਦੇ ਪਾਉਣੇ ਬਸ,
ਬਿਲਕੁਲ ਪੰਦਰਾਂ ਮਿੰਟਾਂ ਦੇ ਰੋਜ਼ ਪਾਇਆ ਕਰਾਂਗੇ ਜੀ। ਵਧੀਆ ਧਿਆਨ ਨਾਲ ਸੁਣਿਆ ਕਰੋ ਕਬੀਰ ਸਾਹਿਬ ਦੇ ਸ਼ਲੋਕ, ਉਦੋਂ ਬਾਅਦ ਫਰੀਦ ਸਾਹਿਬ ਦੇ, ਤੇ ਪੂਰੇ ਧਿਆਨ ਨਾਲ ਤੁਹਾਡਾ ਮਨ ਲੱਗਿਆ ਕਰੂ ਸੁਣਨ ਨਾਲ, ਸੁਣਨ ਵਾਸਤੇ ਮਨ ਲੱਗਿਆ ਕਰੂ।
ਕਬੀਰ ਦੇ ਜੱਜ ਕੇ ਪਾਇਆ ਕਰਾਂਗੇ ਪੰਦਰਾਂ ਮਿੰਟ ਦੇ ਪੂਰੇ ਜੱਜ ਕੇ, ਕਬੀਰ ਸਾਹਿਬ ਦੇ, ਫਰੀਦ ਸਾਹਿਬ ਦੇ। ਓਕੇ,
ਤੁਸੀਂ ਕਿਹਾ ਕਰੋਗੇ ਵੀ ਹੋਰ ਪਾਓ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।